ਸਤਿ ਸ੍ਰੀ ਅਕਾਲ ਜੀ, welcome ਜੀ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਤੁਹਾਨੂੰ ਅਸੀਂ ਘੁਮਾਉਣ ਜਾ ਰਹੇ ਹਾਂ ਕਪੂਰਥਲਾ ਤੋਂ ਗੋਆ। ਨਾਲ ਬਣੇ ਰਹੋ ਸਾਡੇ ਇਸ ਟੂਰ ਦੇ ਵਿੱਚ। ਫਾਈਨਲੀ ਸਾਨੂੰ ਆਪਣੀਆਂ ਟ੍ਰੇਨ ਦੇ ਵਿੱਚ ਸੀਟਾਂ ਮਿਲ ਗਈਆਂ ਜੀ। ਆਈ ਲੇਟ ਥੋੜ੍ਹੀ ਜਿਹੀ, ਪਰ ਫਾਈਨਲੀ ਚਲੇ ਗਏ ਆ। ਦਿੱਲੀ ਪਹੁੰਚਦੇ ਹਾਂ। ਦਿੱਲੀ ਪਹੁੰਚ ਕੇ ਤੁਹਾਨੂੰ ਫੇਰ ਅੱਗੇ ਦਿਖਾਉਂਦੇ ਹਾਂ ਕਿ ਕਿੰਨੇ ਕੁ ਲੇਟ ਜਾਂਦੀ ਹੈ, ਕਿੰਨੇ ਕੁ ਨਹੀਂ ਹੈ। ਹਲੇ ਹਾਲੇ ਤਾਂ ਘੰਟਾ ਕੁ ਲੇਟ ਆ। ਹਲੇ ਦਿੱਲੀ ਪਹੁੰਚ ਗਏ ਜੀ ਅਸੀਂ, ਛੇ ਘੰਟੇ ਲੇਟ ਅਸੀਂ ਦਿੱਲੀ ਪਹੁੰਚੇ ਹਾਂ। ਹੁਣ ਇੱਥੋਂ ਸਾਨੂੰ ਨਿਜ਼ਾਮੂਦੀਨ ਲਈ ਜਾਣਾ। ਨਿਜ਼ਾਮੂਦੀਨ ਤੋਂ ਸਾਡੀ ਸਵੇਰੇ ਪੰਜ ਵਜੇ ਗੱਡੀ ਹੈ ਜੀ, ਤੇ ਪਰ ਹਲੇ ਇੱਥੇ ਸਾਢੇ ਗਿਆਰਾਂ ਵਜੇ ਕੋਈ ਟ੍ਰੇਨ ਨਹੀਂ। ਲਓ ਜੀ, ਡੀ ਐਮ ਯੂ ਇੱਕ ਆ ਗਿਆ ਵਾ ਤੇ ਅਸੀਂ ਟ੍ਰੇਨ ਫੜ ਲਈ ਆ ਨਈ ਦਿੱਲੀ ਲਈ। ਨਈ ਦਿੱਲੀ ਤੋਂ ਬਾਅਦ ਅਸੀਂ ਨਿਜ਼ਾਮੂਦੀਨ ਲਈ ਟ੍ਰੇਨ ਪਕੜਨੀ ਆ। ਤੇ ਰਾਤ ਦੇ ਵੱਜ ਚੁੱਕੇ ਨੇ ਜੀ ਸਾਢੇ ਬਾਰਾਂ, ਤੇ ਸਾਢੇ ਬਾਰਾਂ ਦੇ ਨਾਲ ਨਾਲ ਜੀ ਅਸੀਂ ਦੇਖਦੇ ਹਾਂ ਕਿ ਅੱਗੇ ਨਿਜ਼ਾਮੂਦੀਨ ਤੋਂ ਕਿੰਨੇ ਵਜੇ ਚੱਲਦੀ ਹੈ ਗੱਡੀ। ਨਿਜ਼ਾਮੂਦੀਨ ਸਵੇਰੇ ਚਾਰ ਵਜੇ ਜੀ। ਪੂਰਾ ਮਾਹੌਲ ਜ਼ਬਰਦਸਤ ਹੋਇਆ ਫਿਰਦਾ ਜੀ। ਭੀੜ ਹੁਣੇ ਵੀ ਆ, ਦੇਖੋ ਲੋਕੀ ਸਾਰੀ ਰਾਤ ਜਾਗਦੇ ਰਹਿੰਦੇ ਜਿਨ੍ਹਾਂ ਨੇ ਟ੍ਰੇਨਾਂ ਪਕੜਨੀਆਂ ਜੀ। ਜਗ੍ਹਾ ਹੈ ਨਹੀਂ ਮਿਲੀ ਸਾਨੂੰ ਇੱਥੇ ਬੈਠਣ ਨੂੰ। ਚਲੋ ਚੱਲ ਪਿਆ, ਟ੍ਰੇਨ ਆ ਗਈ ਸੀ, ਮਿਲ ਗਈ ਹੈ ਜੀ। ਜਾ ਰਹੇ ਹਾਂ ਜੀ ਨਿਜ਼ਾਮੂਦੀਨ ਤੋਂ ਗੋਆ ਨੂੰ, ਮੜਗਾਉਂ ਨੂੰ। ਪਹੁੰਚ ਗਏ ਹਾਂ ਜੀ ਅਸੀਂ ਕਰਮਾਲੀ। ਕਰਮਾਲੀ ਸਟੇਸ਼ਨ ਇਹ ਮੜਗਾਉਂ ਤੋਂ ਇੱਕ ਪਹਿਲਾ ਸਟੇਸ਼ਨ ਹੈ, ਜਿੱਥੇ ਅਸੀਂ ਉਤਰ ਕੇ ਆਪਦੇ ਹੌਲੀਡੇ ਹੋਮ ਦੇ ਵਿੱਚ ਜਾਵਾਂਗੇ ਜੀ। ਛੋਟਾ ਸਟੇਸ਼ਨ ਹੈ। ਇੱਥੋਂ ਦੇਖਦੇ ਹਾਂ ਕਿ ਸਾਨੂੰ ਕੀ ਮਿਲ ਰਿਹਾ, ਕਾਰ ਮਿਲਦੀ ਆ ਜਾਂ ਕੋਈ ਪਬਲਿਕ ਟਰਾਂਸਪੋਰਟ ਮਿਲਦੀ ਆ, ਉਸ ਹਿਸਾਬ ਨਾਲ ਅਸੀਂ ਉੱਥੇ ਪਹੁੰਚਾਂਗੇ। ਗਰਮੀ ਹੈ, ਆਪਣੇ ਨਾਲੋਂ ਪੰਜਾਬ ਨਾਲੋਂ ਮੌਸਮ ਦਾ ਫਰਕ ਹੈ ਜੀ। ਹਾਂ, ਲੋਕੇਸ਼ਨ ਬਹੁਤ ਅੱਛੀ ਹੈ ਜੀ, ਲੋਕੇਸ਼ਨ ਦਾ ਨਾ ਪੁੱਛੋ, ਬਹੁਤ ਜ਼ਬਰਦਸਤ ਲੋਕੇਸ਼ਨ ਆ ਇੱਥੇ ਉਹਦੀ। ਬਾਹਰ ਜਾ ਕੇ ਦੇਖਦੇ ਹਾਂ ਜੀ ਕਿ ਅਗਰ ਸਾਨੂੰ ਕੁਝ ਮਿਲ ਜੇ। ਸਾਡੀ ਟ੍ਰੇਨ ਸੀ ਜੀ ਨਿਜ਼ਾਮੂਦੀਨ ਤੋਂ ਤ੍ਰਿਵੇਂਦਰਮ, ਜੋ ਵਾਇਆ ਮੜਗਾਉਂ ਹੋ ਕੇ ਜਾਂਦੀ ਹੈ ਅੱਗੇ। ਤੇ ਜਾ ਰਹੇ ਹਾਂ ਜੀ, ਦੇਖਦੇ ਹਾਂ ਜੇ ਕੁਝ ਮਿਲ ਜੇ ਸਾਨੂੰ ਠੀਕ ਠਾਕ।
ਫਾਈਨਲੀ ਸਾਨੂੰ ਜੀ ਇੱਕ ਟੈਕਸੀ ਹਾਇਰ ਕਰ ਲਈ ਆ ਤੇ ਇਹਦਾ ਕਿਰਾਇਆ ਤੁਹਾਨੂੰ ਦਿਖਾਈ ਦਿੱਤਾ ਆਪਾਂ ਜੀ। ਮੇਨ ਹੌਲੀਡੇ ਹੋਮ ਦੇ ਵਿੱਚ, ਹੌਲੀਡੇ ਹੋਮ ਜਿੱਥੇ ਅਸੀਂ ਆਪਦੀ ਰਿਹਾਇਸ਼ ਬੁਕਿੰਗ ਕੀਤੀ ਆ ਗੌਰਮੈਂਟ, ਸੈਂਟਰ ਗੌਰਮੈਂਟ ਦੀ, ਤਿੰਨ ਸੌ ਤੀਹ ਰੁਪਏ ਪਰ ਨਾਈਟ ਆ ਹੌਲੀਡੇ ਹੋਮ ਦਾ ਰੈਂਟ। ਤੇ ਜਾ ਰਹੇ ਹਾਂ ਉਸ ਰਸਤੇ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਹਾਂ ਆਪਣੇ ਹੌਲੀਡੇ ਹੋਮ। ਦਿਖਾਉਂਦੇ ਹਾਂ ਤੁਹਾਨੂੰ ਕਮਰਾ ਨੰਬਰ ਤਿੰਨ ਸੌ ਪੰਜ। ਇਹ ਹੈ ਜੀ ਦੋ ਰੂਮ, ਤਿੰਨ ਸੌ ਪੰਜ, ਫੋਰ ਬੈੱਡ, ਜਿਨ੍ਹਾਂ ਦੇ ਵਿੱਚੋਂ ਪਹਿਲਾ ਰੂਮ ਦੇ ਵਿੱਚ ਏਸੀ ਡਬਲ ਬੈੱਡ ਲੱਗਿਆ ਹੋਇਆ, ਏਸੀ ਲੱਗਿਆ ਹੋਇਆ ਜੀ ਔਰ ਕੈਬਨਟ ਹੈ, ਐਲਈਡੀ ਨਹੀਂ ਹੈ ਤੇ ਕੈਬਨਟ ਲੱਗੀ ਹੋਈ ਆ। ਰੂਮ ਚੰਗੇ ਸਾਫ਼ ਆ ਜੀ, ਬਹੁਤ ਸੁੰਦਰ ਸਾਫ਼ ਸੁਥਰੇ ਰੂਮ। ਇਹ ਬਾਥਰੂਮ, ਵਾਸ਼ਰੂਮ ਅਟੈਚ, ਜਿਹਦੇ ਨਾਲ ਗੀਜ਼ਰ ਵੀ ਹੈ ਜੀ। ਗੀਜ਼ਰ ਦੀ ਸੁਵਿਧਾ, ਸ਼ਾਵਰ ਦੀ ਸੁਵਿਧਾ, ਇਹ ਸਭ ਦਿੱਤੀ ਗਈ ਹੈ। ਤੇ ਨਾਲ ਹੁਣ ਤੁਹਾਨੂੰ ਦਿਖਾਉਂਦੇ ਆ ਇਹਦਾ ਦੂਸਰਾ ਰੂਮ, ਜਿਸ ਦੇ ਵਿੱਚ ਵੀ ਇਹ ਸਾਨੂੰ ਦੋਨੋਂ ਦੂਸਰੀ ਤਰਫ ਵੀ ਡਬਲ ਬੈੱਡ, ਸਾਥ ਵਿੱਚ ਏਸੀ ਇਸ ਵੀ ਇਸ ਰੂਮ ਵਿੱਚ ਵੀ ਹੈ। ਤੇ ਸਾਫ ਸੁਥਰੇ ਰੂਮ ਨੇ ਜੀ, ਬਿਲਕੁਲ ਟੌਪ ਦੇ। ਚਲੋ ਦੋਸਤੋ, ਇਹ ਸੀ ਸਾਡਾ ਕਪੂਰਥਲਾ ਤੋਂ ਗੋਆ ਦਾ ਟੂਰ। ਹਾਲੇ ਤੱਕ ਤੁਹਾਨੂੰ ਇਸ ਟ੍ਰੇਨ ਦਾ ਸਫ਼ਰ ਦਿਖਾਇਆ ਤੇ ਹੌਲੀਡੇ ਹੋਮ ਦਾ। ਆਸ ਕਰਦੇ ਹਾਂ ਤੁਹਾਨੂੰ ਇਹ ਚੰਗਾ ਲੱਗੇਗਾ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਜੀ ਸਾਡੇ। ਤੁਹਾਡੇ ਪਿਆਰ ਦੇ ਸਦਕੇ ਹੀ ਇਹ ਅਸੀਂ ਪਹਿਲਾ ਫਸਟ ਬਲੌਗ ਆ ਸਾਡਾ। ਗਲਤੀ ਮਾਫ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ। ਰੱਬ।